ਕਿ ਜਿਹੜਾ ਵੀ ਸਰਪੰਚ ਡਿਮਾਂਡ ਬਣਾ ਕੇ ਭੇਜੂ, ਪ੍ਰਪੋਜ਼ਲ ਬਣਾ ਕੇ ਭੇਜ ਦੂ, ਉਹਦਾ ਹਰ ਕੰਮ ਹੋਊਗਾ, ਜਿਹੜਾ ਵੀ ਉਹ ਕੰਮ ਕਰੂ।
ਸਾਹਿਬ,
ਕੋਈ ਸੜਕ ਦੀ ਕੱਚੀ ਰਹਿਣ ਦੇਣੀ, ਕੁਛ ਨਹੀਂ ਰਹਿਣ ਦੇਣਾ, ਕੋਈ ਫਿਰਨੀ, ਕੋਈ ਗਲੀ ਕੱਚੀ ਨਹੀਂ ਰਹੂਗੀ। ਬਸ ਮੈਂ ਤੁਹਾਡੇ ਤੋਂ ਇਹ ਕਹਿਣਾ ਚਾਹੁੰਦਾ, ਮੈਂ ਵਿਕਾਸ ਦੇ ਮਸਲੇ ਦੇ ਉੱਤੇ ਤਾਂ ਸਰ ਮੈਂ ਆਪਣੇ ਸਰਪੰਚਾਂ ਨੂੰ ਵੀ ਕਿਹਾ ਕਿ ਸਰ ਜੀ ਮੈਂ ਵਿਕਾਸ ਦਾ ਜਿਹੜਾ ਨਾ ਇਹਦੇ ਤੇ ਮੈਂ ਕਿਸੇ ਨੂੰ ਬਰਦਾਸ਼ਤ ਨਹੀਂ ਕਰ ਸਕਦਾ।
ਮੰਤਰੀ ਸਾਹਿਬ,
ਸਮਝੇ ਕਿ ਗੱਲ? ਵਿਕਾਸ ਮੇਰੇ ਲਈ ਪਹਿਲਾ ਹੈ ਹਲਕੇ ਦਾ, ਬਾਕੀ ਗੱਲਾਂ ਬਾਅਦ 'ਚ। ਅੱਜ ਅਸੀਂ ਸਾਰੇ ਸਰਪੰਚ ਸਾਹਿਬਾਨ ਜਿਹੜੇ ਅਜਨਾਲਾ ਬਲਾਕ ਦੇ ਸੀਗੇ, ਉਹਨਾਂ ਨੂੰ ਸੱਦਿਆ। ਹੁਣ ਅਸੀਂ ਮਤਲਬ ਚੱਲੇ ਹਾਂ ਰਮਦਾਸ, ਦੂਜੀ ਮੀਟਿੰਗ ਹੈ, ਉੱਥੇ ਵੀ ਸਾਰੇ ਸਰਪੰਚ ਸਾਹਿਬਾਨ ਨੂੰ ਸੱਦਿਆ ਔਰ 23-24 ਮਹਿਕਮਿਆਂ ਦੇ ਅਫਸਰ ਜਿਹੜੇ ਆ ਉਹ ਵੀ ਬੁਲਾਏ ਆ। ਅਸੀਂ ਮਤਲਬ ਜਿਹੜਾ ਆਪਣੇ ਹਲਕੇ ਨੂੰ ਨੰਬਰ 1 ਦਾ ਹਲਕਾ ਬਣਾਉਣਾ ਚਾਹੁੰਦੇ, ਹਰ ਪੱਖੋਂ ਵਿਕਾਸ ਕਰਨਾ ਚਾਹੁੰਦੇ ਹਾਂ। ਸੋ ਇਹਨਾਂ ਨੂੰ ਕਿਹਾ ਕਿ ਤੁਸੀਂ ਆਪੋ ਆਪਣੀ ਪ੍ਰਪੋਜ਼ਲ ਜਿਹੜੀ ਆ ਉਹ ਸਾਨੂੰ ਦਿਓ, ਡਿਮਾਂਡ ਅਨੁਸਾਰ ਤੁਹਾਨੂੰ ਕਿਹੜੀ ਗ੍ਰਾਂਟ ਚਾਹੀਦੀ, ਡਿਮਾਂਡ ਸਾਨੂੰ ਦਿਓ, ਅਸੀਂ ਤੁਹਾਨੂੰ ਉਸ ਕਿਸਮ ਦੀ ਗ੍ਰਾਂਟ ਜਿਹੜੀ ਦਵਾਂਗੇ। ਇਹ ਸਾਰੇ ਸਰਪੰਚ ਸਾਹਿਬਾਨ ਨੂੰ ਸਮਝਾਇਆ, ਅਫਸਰਾਂ ਨੇ ਵੀ ਸਮਝਾਇਆ, ਮੈਂ ਵੀ ਸਮਝਾਇਆ। ਸੋ ਹੁਣ ਅਸੀਂ ਅਗਲੇ 2.25 ਸਾਲ ਜਿਹੜੇ ਆ ਉਹ ਵਿਕਾਸ ਕਰਨਾ। ਅਸੀਂ ਤਾਂ ਵੈਸੇ ਲਗਾਤਾਰ ਕਰ ਰਹੇ ਹਾਂ, ਪਰ 2.25 ਸਾਲ ਆਪਾਂ ਵਿਕਾਸ ਕਰਕੇ ਇਸ ਹਲਕੇ ਨੂੰ ਨੰਬਰ 1 ਦਾ ਹਲਕਾ ਜਿਹੜਾ ਬਣਾਉਣਾ ਪੂਰਾ ਵਧੀਆ।
ਮੰਤਰੀ ਸਾਹਿਬ,
ਕੋਈ ਸੜਕ ਦੀ ਕੱਚੀ ਰਹਿਣ ਦੇਣੀ, ਕੁਛ ਨਹੀਂ ਰਹਿਣ ਦੇਣਾ, ਕੋਈ ਫਿਰਨੀ, ਕੋਈ ਗਲੀ ਇਸ ਹਲਕੇ ਦੀ ਕੱਚੀ ਨਹੀਂ ਰਹੂਗੀ। ਬਸ ਮੈਂ ਤੁਹਾਡੇ ਤੋਂ ਇਹ ਕਹਿਣਾ ਚਾਹੁੰਦਾ।
ਮੰਤਰੀ ਸਾਹਿਬ, ਇੱਕ ਚੀਜ਼ ਵੇਖੀ ਆ, ਸਾਹਮਣੇ ਕਰਤਾ ਤੁਸੀਂ ਸਰਪੰਚਾਂ ਨੂੰ ਵੀ ਤੇ ਅਫਸਰਾਂ ਨੂੰ ਵੀ, ਜਿਹੜੀਆਂ ਉਹਨਾਂ ਦੀ ਮੁਸ਼ਕਲਾਂ ਵੀ ਸੁਣੀਆਂ ਔਰ ਸਾਹਮਣੇ ਬਿਠਾ ਕੇ ਮੁਸ਼ਕਲਾਂ ਦਾ ਹੱਲ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ ਆ। ਪਹਿਲੀ ਵਾਰੀ ਇਦਾਂ ਹੋਇਆ।
ਅਫਸਰਾਂ ਨਾਲ ਵੀ ਮਿਲਾਇਆ ਗਿਆ।
ਨਹੀਂ ਜੀ, ਇਹ ਸਰਪੰਚ ਸਾਹਿਬਾਨ, ਅਫਸਰ ਸਾਹਿਬਾਨ, ਮੈਂ, ਸਾਰੇ ਅਧਿਕਾਰੀ, ਅਸੀਂ ਸਾਰੇ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ, ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ। ਇਸ ਟੀਮ ਨੇ ਥੱਲੇ ਤੋਂ ਲੈ ਕੇ ਉੱਪਰ ਤੱਕ ਜਿਹੜਾ ਜਿੰਨਾ ਚਿਰ ਕੰਮ ਨਾ ਹੋਇਆ ਓਨਾ ਚਿਰ ਤੱਕ ਰੰਗਲਾ ਪੰਜਾਬ ਨਹੀਂ ਬਣਨਾ। ਇਸ ਕਰਕੇ ਮੇਰਾ ਇਹ ਵੀ ਮੰਤਵ ਸੀ ਕਿ ਨਵੇਂ ਸਰਪੰਚਾਂ ਨੂੰ ਸਾਰੇ ਅਫਸਰਾਂ ਦੇ ਨਾਲ ਬੁਲਾਇਆ ਜਾਵੇ, ਇੰਟਰੋਡਿਊਸ ਕਰਾਇਆ ਜਾਵੇ ਸਾਰਿਆਂ ਨੂੰ, ਕਿ ਇਹਦਾ ਕੰਮ ਨਾ ਰੁਕੇ, ਸਰਪੰਚ ਆ ਕੇ ਆਪਣਾ ਕੰਮ ਕਰਾਉਣ। ਇਸ ਕਰਕੇ ਸਾਰਿਆਂ ਨੂੰ ਆਹਮੋ ਸਾਹਮਣੇ ਜਿਹੜਾ ਸੱਦਿਆ।
ਸਰਪੰਚਾਂ ਨੂੰ ਹਿਮਾਚਲ ਖੜਨ ਦੀ ਗੱਲ ਹੋਈ ਸੀਗੀ।
ਮੰਤਰੀ ਸਾਹਿਬ, ਚੇਤਾਵਨੀ ਵੀ ਦਿੱਤੀ ਹੈ ਕਿ ਟੋਲਰੇਟ ਨਹੀਂ ਕੀਤਾ ਜਾਵੇਗਾ।
ਨਾ ਨਾ, ਬਿਲਕੁਲ ਜੀ, ਮੈਂ ਵਿਕਾਸ ਦੇ ਮਸਲੇ ਦੇ ਉੱਤੇ ਤਾਂ ਸਰ ਮੈਂ ਆਪਣੇ ਸਰਪੰਚਾਂ ਨੂੰ ਵੀ ਕਿਹਾ ਕਿ ਸਰ ਜੀ ਮੈਂ ਵਿਕਾਸ ਦਾ ਜਿਹੜਾ ਨਾ ਇਹਦੇ ਤੇ ਮੈਂ ਕਿਸੇ ਨੂੰ ਬਰਦਾਸ਼ਤ ਨਹੀਂ ਕਰ ਸਕਦਾ।
ਮੰਤਰੀ ਸਾਹਿਬ,
ਸਮਝੇ ਕਿ ਗੱਲ? ਵਿਕਾਸ ਮੇਰੇ ਲਈ ਪਹਿਲਾ ਹੈ ਹਲਕੇ ਦਾ, ਬਾਕੀ ਗੱਲਾਂ ਬਾਅਦ 'ਚ। ਪਹਿਲਾਂ ਆਪਾਂ ਵਿਕਾਸ ਕਰਨਾ।
ਹਿਮਾਚਲ ਖੜਨ ਦੀ ਗੱਲ ਹੋਈ ਸੀ ਜਿਹੜਾ ਸਰਪੰਚਾਂ ਨੂੰ, ਇਹ ਕੀ ਪ੍ਰੋਜੈਕਟ ਹੈ ਕਿ?
ਨਹੀਂ, ਇਹ ਪ੍ਰੋਜੈਕਟ ਹੈ ਕਿ ਇਹ ਨੈਸ਼ਨਲ ਸਾਡੇ ਹਿੰਦੁਸਤਾਨ ਸਰਕਾਰ ਦਾ ਪ੍ਰੋਜੈਕਟ ਹੈ। ਉਹਦੇ ਥਰੂ ਕੀ ਹੈ ਕਿ ਅਸੀਂ ਵੱਖ-ਵੱਖ ਸਟੇਟਾਂ ਦੇ ਵਿੱਚ ਸਰਪੰਚਾਂ ਨੂੰ ਘੱਲਦੇ ਹਾਂ, ਦਿਖਾਉਂਦੇ ਹਾਂ ਕਿ ਉੱਥੇ ਪੰਚਾਇਤਾਂ ਕਿੱਦਾਂ ਕੰਮ ਕਰਦੀਆਂ, ਸਿੱਖਣ ਲਈ ਹੁੰਦਾ। ਮੈਂ ਆਪਣਾ ਇਮੀਗ੍ਰੇਸ਼ਨ ਡਿਪਾਰਟਮੈਂਟ NRI ਮਹਿਕਮਾ ਪਿੱਛੇ ਕੇਰਲਾ ਲੈ ਕੇ ਗਿਆ ਸੀਗਾ, ਉੱਥੋਂ ਬਸ ਸਿੱਖ ਕੇ ਆਈਦਾ ਵੀ ਇਹ ਕਿੱਦਾਂ ਕੰਮ ਕਰਦੇ ਤੇ ਸਾਨੂੰ ਕਿੱਦਾਂ ਕਰਨਾ ਚਾਹੀਦਾ। ਸੋ ਅਜਨਾਲੇ ਦੇ ਸਰਪੰਚ ਉਹ ਸਿਲੈਕਟ ਕੀਤੇ ਜਾਣਗੇ ਸਰ, ਹਾਂ,
ਕੁਝ ਅਧਿਕਾਰੀਆਂ ਨੇ ਗਲਤ ਕੰਮ ਵੀ ਕੀਤੇ ਸੀ ਉਹਨਾਂ ਨੂੰ।
ਮੈਂ ਕਿਹਾ ਜਿਹਨੇ ਗਲਤ ਕੀਤੇ ਆ ਉਹਨਾਂ ਨੂੰ ਸਜ਼ਾ ਮਿਲੂਗੀ, ਜਿਹੜੇ ਅਧਿਕਾਰੀ ਚੰਗਾ ਕੰਮ ਕਰਦੇ ਆ ਉਹਨਾਂ ਨੂੰ ਮਾਨ ਸਨਮਾਨ ਮਿਲੂਗਾ। ਤੁਸੀਂ ਘਬਰਾਓ।
ਪਿੰਡਾਂ ਦੇ ਸਰਪੰਚਾਂ ਨੇ ਕੋਈ ਵਿਕਾਸ ਦੇ ਲਈ ਮੰਗਾਂ ਕੀਤੀਆਂ ਨੇ, ਜਿਸ ਤਰ੍ਹਾਂ ਪਾਣੀ ਦੇ ਨਿਕਾਸ ਦੀ ਗੱਲ ਆ ਜਾਂ ਰਾਸ਼ਨ ਕਾਰਡ ਦੀ ਪ੍ਰੋਬਲਮ।
ਮੈਂ ਕਹਿਤਾ, ਦੇਖੋ ਤੁਹਾਡੇ ਸਾਹਮਣੇ ਕਿਹਾ ਕਿ ਜਿਹੜਾ ਵੀ ਸਰਪੰਚ ਡਿਮਾਂਡ ਬਣਾ ਕੇ ਭੇਜੂ, ਪ੍ਰਪੋਜ਼ਲ ਬਣਾ ਕੇ ਭੇਜ ਦੂ, ਉਹਦਾ ਹਰ ਕੰਮ ਹੋਊਗਾ, ਜਿਹੜਾ ਵੀ ਉਹ ਕੰਮ ਕਰੂ। ਬਸ।